ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dharm G ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ, ਜਿੱਥੇ ਕਿ ਵਿਕਲਾਂਗ ਰਾਸ਼ਟਰੀ ਅ, ਕ- ਪਾਰਟੀ ਵੱਲੋਂ ਜਿਹੜਾ ਆ ਇੱਥੇ ਸਪੈਸ਼ਲ ਧੰਨਵਾਦ ਕਰਨ ਦੇ ਲਈ ਡੀਐਚਓ ਮੈਮ ਦਾ ਡੀਐਚਓ ਮੈਮ ਦਾ ਜਿਹੜਾ ਆ ਸਪੈਸ਼ਲ ਧੰਨਵਾਦ ਕਰਨ ਦੇ ਲਈ ਜਿਹੜੀ ਸਾਰੀ ਟੀਮ ਪਹੁੰਚੀ ਹੋਈ ਹੈ, ਜਿਹਦੇ 'ਚ ਅ, ਰਾਸ਼ਟਰੀ ਵਿਕਲਾਂਗ ਪਾਰਟੀ ਦੇ ਪ੍ਰਧਾਨ, ਅ, ਜਿਹੜੇ ਰਾਸ਼ਟਰੀ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ, ਰਵਿੰਦਰ ਦੁੱਗਰੀ ਜੀ। ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਮੈਡਮ ਦਾ ਜਿਹੜਾ ਆ ਧੰਨਵਾਦ ਕੀਤਾ ਤੇ ਨਾਲ ਦੀ ਨਾਲ ਹੋਰ ਅ, ਜਿਹੜੀਆਂ ਅ, ਸਮਾਜਿਕ ਜਥੇਬੰਦੀਆਂ ਪਹੁੰਚੀਆਂ ਹੋਈਆਂ ਸੀ, ਉਹਨਾਂ ਦਾ ਵੀ ਜਿਹੜਾ ਅ, ਧੰਨਵਾਦ ਕੀਤਾ। ਸਾਰੀ ਗੱਲਬਾਤ ਜਿਹੜੀ ਏ ਉਹ ਕਰ ਲੈਂਦੇ ਆ ਅੱਜ ਦੇ ਇਸ ਪ੍ਰੋਗਰਾਮ ਬਾਰੇ।
ਰਾਸ਼ਟਰੀ ਵਿਕਲਾਂਗ ਪਾਰਟੀ, ਅਸੀਂ ਮੈਡਮ ਪਵਨੀਤ ਕੌਰ DSSO ਸਮਾਜਿਕ ਸੁਰੱਖਿਆ ਅਫਸਰ, ਅਸੀਂ ਪਹਿਲਾਂ ਮੈਡਮ ਕੋਲ ਆਏ ਸੀ, ਬੇਨਤੀ ਕੀਤੀ ਸੀ ਮੈਡਮ ਜੀ ਵੀ ਅਸੀਂ ਹੈਂਡੀਕੈਪਟ ਜਿਹੜੇ ਨੇ ਘਰੋਂ ਨਹੀਂ ਬਾਹਰ ਨਿਕਲ ਸਕਦੇ, ਉਹਨਾਂ ਦੀ ਰਜਿਸਟ੍ਰੇਸ਼ਨਾਂ ਕੀਤੀ ਦੀਆਂ ਨੇ ਅਤੇ ਉਹਨਾਂ ਨੂੰ ਫੋਨ ਕਰਕੇ ਅਤੇ ਸਾਡੇ ਜਿਹੜੇ ਬੈਟਰੀ ਵਾਲੇ ਗੱਡੀਆਂ ਮੰਗਾਈਆਂ ਜਾਣ। ਇਹ ਮੈਡਮ ਦਾ ਬੜਾ ਬੜਾ ਧੰਨਵਾਦ ਆ ਜਿਹਨਾਂ ਸਾ ਸਾਡੇ ਆਉਣ 'ਤੇ ਸਾਡੀ ਨਾਲ ਗੱਲ ਮੰਨੀ ਅਤੇ ਅੱਜ ਇਹਨਾਂ ਨੂੰ ਜਿਹੜੇ ਹੈਂਡ ਹੈਂਡੀਕੈਪ ਜਿਹੜੇ ਇਹਨਾਂ ਨੂੰ ਬੈਟਰੀ ਵਾਲਾ ਸਾਈਕਲ ਇਹ ਮੈਡਮ ਨੇ ਦਵਾਏ ਨੇ। ਅਤੇ ਮੈਡਮ ਜੀ ਇੱਕ ਬੇਨਤੀ ਕਰਾਂ, ਜਿਹੜਾ ਸਾਡਾ ਹੁਣ ਜਿਹੜਾ ਕੈਂਪ ਮਨਜ਼ੂਰ ਤੇ ਦੱਸਦੇ ਸੀ ਵੀ ਉਹ ਵੀ ਜਲਦੀ ਤੋਂ ਜਲਦੀ ਸਾਡਾ ਜਿਹੜਾ ਕੈਂਪ ਜਿਹੜਾ ਉਹ ਲਵਾਇਆ ਜੇ। ਸਾਡੇ ਹੈਂਡੀਕੈਪ ਭੈਣ ਭਰਾ ਨੇ ਜਿਹੜੇ ਉਹ ਉਹਨਾਂ ਨੂੰ ਵੀਲ ਚੇਅਰਾਂ, ਟਰਾਈਸਾਈਕਲ, ਵਿਸਾਖੀ ਜਾਂ ਹੋਰ ਕੋਈ ਸਮਾਨ ਵੀ ਜਿਹੜਾ ਉਹ ਪ੍ਰੋਵਾਈਡ ਮੈਡਮ ਜੀ ਕਰਵਾਇਆ ਜਾਏ। ਹਾਂਜੀ, ਅਤੇ ਮੈਡਮ ਜੀ ਦਾ ਅਸੀਂ ਬੜੋ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਸਾਰੇ ਹੈਂਡੀਕੈਪ ਭਰਾਵਾਂ ਵੱਲੋਂ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ?
ਆ ਨਹੀਂ, ਮੈਨੂੰ ਤਾਂ ਪਤਾ ਨਹੀਂ ਸੀ ਵੀ ਇੱਦਾਂ ਦਾ ਕੋਈ ਪ੍ਰੋਗਰਾਮ ਆ। ਮੇਰੇ ਕੋਲ ਇਹ ਆਏ ਸੀ ਤਾਂ ਐਕਚੁਅਲੀ ਇਹਨਾਂ ਦੀ ਇੱਕ ਪ੍ਰੋਬਲਮ ਇਹ ਸੀਗੀ ਵੀ ਇਹਨਾਂ ਦੀ ਉੱਥੇ ਹੋਈ ਹੋਈ ਸੀ ਰਜਿਸਟ੍ਰੇਸ਼ਨ, ਸਮਾਨ ਨਹੀਂ ਮਿਲ ਰਿਹਾ ਸੀ, ਤਾਂ ਮੈਂ ਉੱਥੇ ਉਹਨਾਂ ਨਾਲ ਟਾਈ ਅਪ ਕਰਕੇ ਤਾਂ ਇਹਨਾਂ ਨੇ ਸਮਾਨ ਉੱਥੋਂ ਆਪਣਾ ਪ੍ਰਾਪਤ ਕਰ ਲਿਆ। ਇਹਨਾਂ ਦੀਆਂ ਬੈਟਰੀ ਵਾਲੀਆਂ ਟਰਾਈਸਾਈਕਲ ਸੀਗੀਆਂ ਜਿਹੜੀਆਂ ਦੂਜੀਆਂ ਆਪਰੇਟਡ ਹੁੰਦੀਆਂ, ਉਹ ਇਹਨਾਂ ਨੂੰ ਮਿਲ ਗਈਆਂ। ਤਾਂ ਅੱਜ ਇਹ ਸਡਨਲੀ ਮੇਰੇ ਕੋਲ ਆਏ ਨੇ, ਮੈਨੂੰ ਐਗਜ਼ੈਕਟਲੀ ਇਹ ਹੀ ਨਹੀਂ ਪਤਾ ਸੀ ਵੀ ਇਹ ਕਿਵੇਂ ਆਏ ਨੇ। ਤਾਂ ਇਸ ਫੋਰਮੈਲਿਟੀ ਦੀ ਵੀ ਕੋਈ ਜ਼ਰੂਰਤ ਨਹੀਂ ਸੀਗੀ। This is my duty, ਮੇਰਾ ਆਪਦਾ ਇਹ ਕੰਮ ਦਾ ਹਿੱਸਾ ਹੈ ਕਿ ਇਹਨਾਂ ਤੱਕ ਇਹ ਸਾਰੀਆਂ ਸੁਵਿਧਾਵਾਂ ਪਹੁੰਚਣ। ਰਹੀ ਗੱਲ ਕੈਂਪ ਦੀ, ਇਹ ਇਹਨਾਂ ਦੇ ਆਉਣ ਤੋਂ ਪਹਿਲਾਂ ਹੀ ਇਸ ਡਿਸਟ੍ਰਿਕਟ 'ਚ ਜੁਆਇਨ ਕਰਦੇ ਹੋਏ ਹੀ ਮੈਂ ਡੀਓ ਲੈਟਰ ਡੀਸੀ ਸਰ ਰਾਹੀਂ ਅਸੀਂ ਭਿਜਵਾ ਚੁੱਕੇ ਹਾਂ ਉੱਥੇ। ਡਿਊ ਟੂ ਇਲੈਕਸ਼ਨ ਕੋਡ ਉਹ ਪ੍ਰੋਸੈਸ 'ਚ ਨਹੀਂ ਆ ਸਕਦਾ ਸੀਗਾ ਕੰਮ, ਆਪਦੇ ਪ੍ਰੋਸੀਜਰ ਰਾਹੀਂ ਹੀ ਹੋਣਾ। ਤਾਂ ਹੁਣ ਅਸੀਂ ਜਲਦੀ ਹੀ ਜਿਹੜਾ ਨੋਰਮਲ ਜਿਵੇਂ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਅਸੈਸਮੈਂਟ ਕੈਂਪ ਲੱਗਦਾ ਹੈ ਲਿਮਕੋ ਵੱਲੋਂ, ਉਹ ਅਸੀਂ ਇੱਥੇ ਲਵਾਵਾਂਗੇ। ਇਹਨਾਂ ਨੂੰ ਹੁਣ ਕਿਤੇ ਜਾਣ ਦੀ ਜ਼ਰੂਰਤ ਨਹੀਂ, ਸਮਾਨ ਇੱਥੇ ਹੀ ਮੁਹੱਈਆ ਹੋਵੇਗਾ।
ਮੈਮ, ਜਿਸ ਤਰ੍ਹਾਂ ਕਿ ਕਿਸੇ ਵੀ ਅਫਸਰ ਵੱਲੋਂ ਜਦੋਂ ਇਸ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾਂਦਾ ਤੇ ਜਿਨ੍ਹਾਂ ਦੇ ਲਈ ਉਪਰਾਲਾ ਕੀਤਾ ਜਾਂਦਾ ਉਹਨਾਂ ਦੇ ਲਈ ਇੱਕ ਮਾਣ ਵਾਲੀ ਗੱਲਬਾਤ ਹੋ ਜਾਂਦੀ ਹੈ, ਤੇ ਇਹਨਾਂ ਨੇ ਤੁਹਾਡਾ ਸਪੈਸ਼ਲੀ ਅੱਜ ਮਾਣ ਸਨਮਾਨ ਕੀਤਾ ਹੈ, ਇਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਮਤਲਬ ਪਰਸਨਲੀ ਤਾਂ ਇੰਨੀ ਗਰਮੀ 'ਚ ਇੱਥੇ ਆਉਣ ਦੀ ਜ਼ਰੂਰਤ ਵੀ ਨਹੀਂ ਸੀ। ਇਹਨਾਂ ਨੇ ਮੈਨੂੰ ਫੋਨ ਕੀਤਾ ਸੀ, ਮੈਂ ਇਹਨਾਂ ਨੂੰ ਫੋਨ 'ਤੇ ਹੀ, ਇਹਨਾਂ ਨੇ ਮੈਨੂੰ thank you ਲਈ ਫੋਨ ਕੀਤਾ ਸੀ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ, ਮੇਰੇ ਕੋਲ ਇਹ ਕੋਈ ਆਈਡੀਆ ਵੀ ਨਹੀਂ ਸੀ ਵੀ ਇਹ ਇੱਦਾਂ ਆਉਣਗੇ। ਮੇਰੀ ਹੰਬਲ ਰਿਕੁਐਸਟ ਇਹਨਾਂ ਵਾਸਤੇ ਇਹ ਜ਼ਰੂਰ ਆ ਵੀ ਨਹੀਂ ਇੰਨਾ ਦੂਰ ਇੱਥੇ ਆ ਕੇ ਖਪਣਾ ਚਾਹੀਦਾ ਸੀ, ਆਏ ਵੀ ਔਖੇ ਹੋਣਗੇ। ਇਹਨਾਂ ਕੋਲ ਇਹਨਾਂ ਦਾ ਸਮਾਨ ਪਹੁੰਚ ਗਿਆ, ਮੇਰੇ ਕੋਲ ਆਪਣੇ ਆਪ 'ਚ ਹੀ ਇੱਕ ਸੰਤੁਸ਼ਟੀ ਆ, ਇੱਕ ਤਸੱਲੀ ਆ ਕਿ ਤੁਸੀਂ ਮਤਲਬ ਇਸ ਤਰੀਕੇ ਨਾਲ ਕਿਸੇ ਦੇ ਕੰਮ ਆਉਂਦੇ ਹੋ, ਕਿਸੇ ਦੀ ਜ਼ਿੰਦਗੀ ਤੁਰਦੀ ਬਣ ਜਾਂਦੀ ਹੈ। ਇਹ ਪਹਿਲੇ ਕੈ ਮਤਲਬ ਪਹਿਲੀ ਵਾਰੀ ਇੱਦਾਂ ਨਹੀਂ ਹੋਇਆ। ਬੀਇੰਗ D S S O ਅਸੀਂ ਪਹਿਲਾਂ ਵੀ ਵੱਖਰੇ ਵੱਖਰੇ ਡਿਸਟ੍ਰਿਕਟਸ ਜਿੱਥੇ ਮੈਂ ਰਹੀ ਹਾਂ, ਇਹ ਕੰਮ ਕੀਤਾ ਹੋਇਆ, ਤਾਂ ਇਹ ਅੱਗੇ ਵੀ ਹੋਣਾ ਹੀ ਆ। ਤਾਂ ਮੇਰੀ ਹੁਣ ਵੀ ਰਿਕੁਐਸਟ ਆ ਕਿ ਕਿਸੇ ਵੀ ਖੇਚਲ ਦੀ, ਕਿਸੇ ਵੀ ਤਰੀਕੇ ਦੀ ਇਹੋ ਜਿਹੀ ਜ਼ਰੂਰਤ ਨਹੀਂ ਹੁੰਦੀ ਸਾਨੂੰ। ਸਪੈਸ਼ਲੀ ਮੈਨੂੰ ਇਹ ਮੈਂ ਆਪ ਹੀ ਕਰਨਾ, ਮੇਰਾ ਇਨੀਸ਼ੀਏਟਿਵ ਹੈਗਾ, ਤਾਂ ਇੱਥੇ ਵੀ ਹੋਵੇਗਾ ਇਹ ਕੰਮ।
ਅ, ਸ਼ਾਇਦ ਮੈਮ ਇਹਨਾਂ ਨੇ ਇਸੇ ਕਰਕੇ ਤੁਹਾਡਾ ਮਾਨ ਸਨਮਾਨ ਕੀਤਾ ਕਿਉਂਕਿ ਅ, ਬਹੁਤ ਸਾਰੇ ਜਿਹੜੇ ਸਰਕਾਰੀ ਵਿਭਾਗਾਂ ਦੇ ਵਿੱਚ ਅਫਸਰ ਨੇ, ਉਹ ਫੇਰੇ ਬਹੁਤ ਮਰਵਾ ਦਿੰਦੇ ਆ, ਅ, ਖਾਸ ਕਰਕੇ ਆਮ ਜਨਤਾ ਦੇ, ਤੇ ਆਮ ਜਨਤਾ ਦੇ ਨਾਲ ਨਾਲ ਇਹ ਵਿਕਲਾਂਗ ਵੀ ਨੇ ਤੇ ਇਹਨਾਂ ਦੀ ਤੁਸੀਂ ਹੈਲਪ ਕੀਤੀ ਏ। ਹੋਰ ਜਿਹੜੇ ਅ, ਚੰਗੀਆਂ ਪੋਸਟਾਂ ਦੇ ਉੱਤੇ ਅਫਸਰ ਬੈਠੇ ਹੋਏ ਆ, ਉਹਨਾਂ ਦੇ ਲਈ ਕੋਈ ਮੈਸੇਜ?
ਨਹੀਂ, ਮੇਰਾ ਮੈਸੇਜ ਕਿਸੇ ਲਈ ਵੀ ਐਵੇਂ ਦਾ ਮੈਸੇਜ ਨਹੀਂ ਹੈਗਾ। ਆਪਣੀ ਡਿਊਟੀ ਤਾਂ ਹਰ ਇੱਕ ਨੇ ਕਰਨੀ ਹੀ ਹੁੰਦੀ ਹੈ। ਅਸੀਂ ਇਸ ਪੋਸਟ 'ਤੇ ਜਦੋਂ ਆਉਂਦੇ ਹਾਂ, ਉਹ ਸਾਰਾ ਪਰਖ ਕੇ ਹੀ ਉਸ 'ਤੇ ਆਇਆ ਜਾਂਦਾ। ਆਪਣੀ ਆਪਣੀਆਂ ਸਮੱਸਿਆਵਾਂ ਹੁੰਦੀਆਂ ਹੋਣਗੀਆਂ ਆਫਿਸਿਸ ਦੀਆਂ, ਬਟ ਠੀਕ ਹੈ, ਇਹ ਮੇਰੇ ਕਰਨ ਲਾਇਕ ਕੰਮ ਸੀਗਾ ਅਤੇ ਮੇਰੇ ਕਹਿਣ 'ਤੇ ਉਹ ਹੋ ਵੀ ਗਿਆ। ਕੋਈ ਜ਼ਿਆਦਾ ਇਹਦੇ ਵਿੱਚ ਵੱਡਾ ਐਫਰਟ ਨਹੀਂ ਹੈ। ਐਫਰਟ ਉਹ ਲਾਵਾਂਗੇ ਜਦੋਂ ਅਸੀਂ ਅਸੈਸਮੈਂਟ ਕੈਂਪ ਲਾਵਾਂਗੇ ਅਤੇ ਇੱਥੇ ਹੀ ਮੁੜ ਕੇ ਡਿਸਟਰੀਬਿਊਸ਼ਨ ਕੈਂਪ ਵੀ ਹੋਏਗਾ। ਉਹਦੇ ਵਿੱਚ ਮੇਰੀ ਕੋਸ਼ਿਸ਼ ਹੋਏਗੀ ਕਿ ਅਸੀਂ ਗੁਰਦਾਸਪੁਰ ਦੇ ਵੱਧ ਤੋਂ ਵੱਧ ਜਿਹੜੇ ਡਿਫਰੈਂਟਲੀ ਏਬਲ ਪਰਸਨ ਨੇ, ਉਹਨਾਂ ਨੂੰ ਅਸੀਂ ਇਹ ਸਾਰੀਆਂ ਸੁਵਿਧਾਵਾਂ ਇੱਥੇ ਹੀ ਮੁਹੱਈਆ ਕਰਾ ਸਕੀਏ।
ਅ, ਇਸ ਟਾਈਮ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ, ਜਿੱਥੇ ਕਿ ਰਾਸ਼ਟਰੀ ਵਿਕਲਾਂਗ ਪਾਰਟੀ ਅ, ਨੂੰ ਜਿਹੜੇ ਆ ਉਹਨਾਂ ਦੇ ਪ੍ਰਧਾਨ ਰਵਿੰਦਰਪਾਲ ਦੁੱਗਰੀ ਵੱਲੋਂ ਅ, ਜਿਹੜੇ ਆ ਟਰਾਈਸਾਈਕਲ, ਇਲੈਕਟ੍ਰਿਕ ਟਰਾਈਸਾਈਕਲ ਜਿਹੜੇ ਨੇ ਉਹ ਦਿੱਤੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੇ ਉਹ ਅ, ਜਿਹੜੇ ਸਾਈਕਲ ਨੇ ਉਹ ਦਿੱਤੇ ਗਏ ਸੀ ਤੇ ਉੱਥੇ ਜਿਹੜਾ ਆ ਡੀ ਐਚ ਓ ਮੈਡਮ ਹੋਣਾ ਨੇ ਜਿਹੜਾ ਆ ਅ, ਧੰਨਵਾਦ ਕਰਨ ਦੇ ਲਈ ਸਪੈਸ਼ਲ ਜਿਹੜਾ ਆ ਅੱਜ ਅ, ਰਵਿੰਦਰਪਾਲ ਜੀ, ਅ, ਰਾਸ਼ਟਰੀ ਵਿਕਲਾਂਗ ਅ, ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ ਜਿਹੜਾ ਆ ਡੀ ਐਚ ਓ ਮੈਮ ਨੂੰ ਜਿਹੜਾ ਆ ਸਨਮਾਨ ਦਿੱਤਾ ਗਿਆ ਆ, ਉਹਨਾਂ ਦਾ ਸਪੈਸ਼ਲ ਧੰਨਵਾਦ ਕੀਤਾ ਗਿਆ ਆ। ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ ਕਿ ਹੋਰ ਵੀ ਇੱਥੇ ਸਾਡੇ ਨਾਲ ਅ, ਮਹਾਸਾ ਅ, ਜੋ ਕਿ ਪੰਜਾਬ ਪ੍ਰਧਾਨ ਯੁੱਧਵੀਰ ਜੀ, ਨਾਲ ਦੀ ਨਾਲ ਸਿਟੀ ਪ੍ਰਧਾਨ ਅ, ਰਮੇਸ਼ ਕਾਲੀ ਜੀ, ਜੋ ਕਿ ਸ੍ਰੀ ਗੁਰੂ ਨਾਭਾ ਦਾਸ ਜੀ ਅ, ਕਮੇਟੀ ਦੇ ਪ੍ਰਧਾਨ ਨੇ, ਤੇ ਉਹ ਵੀ ਪਹੁੰਚੇ ਹੋਏ ਨੇ। ਤੇ ਇਸ ਟਾਈਮ ਦੋਸਤੋ ਸਾਡੇ ਨਾਲ ਯੁੱਧਵੀਰ ਜੀ ਵੀ ਅ, ਮੌਜੂਦ ਨੇ, ਜੋ ਕਿ ਅ, ਸ੍ਰੀ ਗੁਰੂ ਨਾਭਾ ਦਾਸ ਜੀ ਪੰਜਾਬ ਸੰਮਤੀ ਦੇ ਪ੍ਰਧਾਨ ਨੇ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਮੈਂ ਮੈਡਮ ਕਾਹਲੋਂ ਜੀ ਦਾ ਧੰਨਵਾਦ ਕਰਨਾ ਕਿ ਤੁਹਾਡੇ ਵਰਗੇ ਆਫੀਸਰ ਜਿਹੜੇ ਨੇ, ਅਗਰ ਸਾਰੇ ਹੋ ਜਾਣ ਤੇ ਇਹ ਗਰੀਬ ਗੁਰਬਾ ਬੇਸਹਾਰਾ ਦਾ ਮਾਨ ਸਨਮਾਨ ਔਰ ਉਹਨਾਂ ਨੂੰ ਮੌਕੇ ਸਿਰ ਸਾਰੀ ਫੈਸਿਲਿਟੀ ਮਿਲ ਸਕਦੀ ਹੈ। ਔਰ ਤੁਹਾਡਾ ਅੱਜ ਅਸੀਂ ਇਸ ਧੰਨਵਾਦ ਹੀ ਕਰਨ ਆਏ ਹਾਂ। ਤੁਹਾਂ ਸਗੋਂ ਇਹ ਰਿਅਲਾਈਜ਼ ਕਰਾਇਆ ਕਿ ਇੰਨੀ ਗਰਮੀ 'ਚ ਆਉਣ ਦੀ ਕੋਈ ਲੋੜ ਨਹੀਂ ਸੀ, ਪਰ ਚਲੋ ਇਹਨਾਂ ਦੀ ਇੱਛਾ ਸੀ ਮੰਨਦੀ ਹੈ। ਸਾਰੇ ਹੀ ਹੈਂਡੀਕੈਪ ਨੇ, ਕੁਛ ਤਾਂ ਪਰਮਾਤਮਾ ਵੱਲੋਂ ਹੀ ਵਿਕਲਾਂਗ ਹੋ ਜਾਂਦਾ ਤੇ ਕੁਛ ਇੱਥੇ ਐਕਸੀਡੈਂਟ ਹੋਣ ਕਰਕੇ, ਜਿਸ ਤਰ੍ਹਾਂ ਰਵਿੰਦਰ ਜੀ ਚੰਗਾ ਭਲਾ ਸੀਗਾ, ਇਹ ਐਕਸੀਡੈਂਟ ਕਰਕੇ ਹੀ ਹੈਂਡੀਕੈਪ ਹੋ ਗਿਆ। ਤੁਹਾਡੇ ਡਿਪਾਰਟਮੈਂਟ ਨੇ ਇਹਨਾਂ ਦੀ ਬਾਂਹ ਫੜੀ ਆ। ਵੈਸੇ ਤਾਂ ਤੁਹਾਡਾ ਡਿਪਾਰਟਮੈਂਟ ਸਾਰੇ ਗਰੀਬਾਂ ਦੀ ਓਲਡ ਬੁਢਾਪਾ ਪੈਨਸ਼ਨਾਂ ਵੀ ਲਾਉਂਦੀਆਂ, ਵਿਧਵਾ ਪੈਨਸ਼ਨਾਂ ਵੀ ਲਾਉਂਦੀਆਂ ਨੇ, ਓਲਡ ਏਜ ਪੈਨਸ਼ਨਾਂ ਵੀ ਲਾਉਂਦੀਆਂ। ਸੋ ਇਹ ਵਿਕਲਾਂਗ ਦਾ ਵੀ ਇੱਕ ਵਿੱਚ ਤੁਹਾਡੇ 'ਚ ਹੀ ਕੈਟਾਗਰੀ ਆ, ਉਹਨਾਂ ਦੀ ਵੀ ਪੈਨਸ਼ਨ ਪੰਦਰਾਂ ਕੁ ਸੌ ਰੁਪਈਏ ਸ਼ਾਇਦ ਅਜੇ ਤੱਕ ਹੈਗੀ ਆ, ਔਰ ਪੰਦਰਾਂ ਸੌ ਨਾਲ ਕੁਛ ਵੀ ਨਹੀਂ ਬਣਦਾ। ਕੁਛ ਸੈਂਟਰ ਗੌਰਮੈਂਟ ਵੀ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਹੈਲਪ ਕਰਦੀ ਆ, ਮੇਰੇ ਖਿਆਲ ਇੱਕ ਤਾਂ ਇਹਨਾਂ ਨੂੰ ਆਈ ਨਹੀਂ ਹੈਲਪ, ਉਹ ਵੀ ਰਿਕੁਐਸਟ ਕਰਨੇ ਕਿ ਉਹ ਵੀ ਤੁਸੀਂ ਐਪਰੀਸ਼ੀਏਟ ਕਰਕੇ ਥੋੜ੍ਹਾ ਜਿਹਾ ਇਨੀਸ਼ੀਏਟਿਵ ਲੈ ਕੇ ਅਤੇ ਉਹ ਵੀ ਇਹਨਾਂ ਨੂੰ ਮਿਲ ਜੇ। ਚਲੋ ਅੱਜ ਪੈਸੇ ਨਾਲ ਬਣਦਾ ਤਾਂ ਕਿੱਥੇ ਲੱਖਾਂ ਰੁਪਈਆ ਆਪਾਂ ਤਨਖਾਹ ਵੀ ਲੈਣ ਡਿਆ ਤਾਂ ਵੀ ਕੁਛ ਨਹੀਂ ਬਣ ਰਿਹਾ, ਪਰ ਇਹਨਾਂ ਨੂੰ ਪੰਦਰਾਂ ਪੰਦਰਾਂ ਸੌ ਨਾਲ ਹੀ ਗੁਜ਼ਾਰਾ ਘਰ ਦਾ ਨਹੀਂ ਚੱਲਣ ਡਿਆ, ਫਿਰ ਵੀ ਬੜਾ ਆਸਰਾ। ਸੋ ਅਸੀਂ ਅੱਜ ਇਹੀ ਸਾਡਾ ਮਕਸਦ ਸੀਗਾ ਕਿ ਜਦੋਂ ਵੀ ਜਿਸ ਤਰ੍ਹਾਂ ਇਹ ਸਾਨੂੰ ਭੈਣ ਭਰਾ ਜਦੋਂ ਕੋਈ ਮੁਸੀਬਤ ਪੈਂਦੀ ਆ ਅਤੇ ਫੋਨ ਕਰਦੇ ਆ, ਅਸੀਂ ਇਹਨਾਂ ਨੂੰ ਚੁੱਕ ਕੇ ਲਿਆ ਕੇ ਕਦੀ ਹੋਸਪਿਟਲ 'ਚ ਲੈ ਜਾਂਦੇ ਹਾਂ, ਕਦੀ ਇੱਥੇ ਡੀ ਸੀ ਸਾਹਿਬ ਨੂੰ ਮਿਲਾਉਂਦੇ ਹਾਂ, ਕਦੀ ਏ ਡੀ ਸੀ ਸਾਹਿਬ ਨੂੰ ਮਿਲਾਉਂਦੇ ਹਾਂ ਵੀ ਇਹਨਾਂ ਦੀ ਕੋਈ ਕੀਤੀ ਜਾਏ ਹੈਲਪ। ਪਿੱਛੇ ਇਹਨਾਂ ਦਾ ਮਕਾਨ ਬੜਾ ਮਾੜਾ ਸੀਗਾ, ਸਾਰੇ ਲੋਕਾਂ ਨੂੰ ਕੱਚੇ ਮਕਾਨ ਬਣਾ ਤੋਂ ਪੱਕੇ ਮਕਾਨਾਂ ਦੀ ਗ੍ਰਾਂਟ ਮਿਲੀ ਆ, ਬਟ ਅਜੇ ਤੱਕ ਇਹਨਾਂ ਨੂੰ ਉਹ ਗ੍ਰਾਂਟ ਵੀ ਨਹੀਂ ਮਿਲੀ। ਮੈਂ ਏ ਡੀ ਸੀ ਸਾਹਿਬ ਨੂੰ ਵੀ ਮਿਲਿਆ ਸੀਗਾ ਵੀ ਇਹ ਵਿਚਾਰਾ ਇੱਕ ਤਾਂ ਦੌੜ ਭੱਜ ਵੀ ਨਹੀਂ ਇੰਨੀ ਕਰ ਸਕਦਾ ਅਤੇ ਦੂਸਰਾ ਇੱਥੇ ਸੁਣਵਾਈ ਨਹੀਂ ਹੋ ਰਹੀ। ਕਿਰਪਾ ਕਰਕੇ ਇਹਨਾਂ ਲੋਕਾਂ ਦੀ ਜਿਹੜੇ ਹੈਂਡੀਕੈਪ ਨੇ, ਪਰਮਾਤਮਾ ਦੇ ਮਾਰੇ ਹੋਏ ਨੇ, ਪਰਮਾਤਮਾ ਹੀ ਤੁਹਾਡੇ ਮਨ 'ਚ ਇਹੋ ਜਿਹਾ ਆਰਡਰ ਕਰੇ ਕਿ ਤੁਸੀਂ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰ ਰਹੇ ਹੋ, ਅੱਗੇ ਵੀ ਹੋਰ ਵੀ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਾਰੇ ਤੁਹਾਨੂੰ ਵੀ ਜਿਹੜੇ ਇੱਥੇ ਹੈਂਡੀਕੈਪ ਮੇਰੇ ਵੀਰ ਬੈਠੇ ਆ, ਕੋਈ ਘਬਰਾਉਣ ਦੀ ਲੋੜ ਨਹੀਂ, ਰੱਬ ਦੀ ਰਜ਼ਾ 'ਚ ਰਹਿਣਾ ਬੜਾ ਜ਼ਰੂਰੀ ਆ, ਰਹਿਣਾ ਵੀ ਪੈਣਾ, ਪਰ ਸਾਡੇ ਲੋਕਾਂ ਦੀ ਇਹਨਾਂ ਮੈਡਮ ਜੀ ਦੀ ਜਾਂ ਹੋਰ ਵੀ ਅਫਸਰਾਂ ਦੀ ਜਿੱਥੇ ਕਿਤੇ ਲੋੜ ਪੈਂਦੀ ਆ, ਤੁਹਾਡੀ ਸੇਵਾ 'ਚ ਹਾਜ਼ਰ ਨੇ। Thank you very much, ਬਹੁਤ ਬਹੁਤ ਧੰਨਵਾਦ।
ਏਸੀ ਜੀ ਸਾਡੇ ਨਾਲ ਯੁੱਧਵੀਰ ਜੀ ਜੋ ਕਿ ਅ, ਗੁਰੂ ਨਾਭਾ ਦਾਸ ਜੀ ਮਹਾਸਾ ਕਮਿਊਨਿਟੀ ਤੋਂ ਨੇ, ਸਾਡੇ ਨਾਲ ਸਰਦਾਰ ਜੀ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ, ਕੀ ਕਹਿਣਾ ਚਾਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਜੀ। ਇਹ ਵੀਰ ਰਵਿੰਦਰ ਭਾਜੀ ਦੁੱਗਰੀ ਤੋਂ ਜਿਹੜੇ ਮੈਨੂੰ ਕੁਝ ਸਮਾਂ ਪਹਿਲਾਂ ਮਿਲੇ ਸੀ, ਇਹਨਾਂ ਨੂੰ ਇੱਕ ਮੈਂ ਬੇਨਤੀ ਕੀਤੀ ਸੀ ਕਿ ਜਿਹੜੀ ਆ ਬੈਟਰੀ ਵਾਲਾ ਰਕਸ਼ਾ ਆ, ਇਹ ਕਿੱਥੋਂ ਤੁਸੀਂ ਲਿਆ ਅਤੇ ਕਿੱਦਾਂ ਮਿਲੇਗਾ? ਮੇਰੇ ਪਿੰਡ ਦੇ ਵਿੱਚ, ਮੇਰੇ ਇਲਾਕੇ ਦੇ ਵਿੱਚ ਵੀ ਕੁਝ ਇਹੋ ਜਿਹੇ ਨੇ ਹੈਗੇ ਨੇ ਵੀਰ ਜਿਹਨਾਂ ਨੂੰ ਜ਼ਰੂਰਤ ਹੈ। ਫਿਰ ਮੈਂ ਫੀਲਡ ਦੇ ਵਿੱਚ ਘੁੰਮਣਾ, ਮੈਂ ਮਿੱਲ ਦੇ ਵਿੱਚ ਜੋਬ ਕਰਦਾ ਅਤੇ ਮੈਨੂੰ ਕੋਈ ਇਹੋ ਜਿਹਾ ਕੋਈ ਵੀ ਵੀਰ ਅਪੰਗ ਜਦੋਂ ਮਿਲਦਾ ਨਾ, ਮੈਂ ਉਹਦੇ ਲਾਗੇ ਰੋਕ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਉਹਨੂੰ ਆਪਣਾ ਨੰਬਰ ਦੇ ਦਿੰਦਾ, ਬਕਾਇਦਾ ਉਹਨੂੰ ਕਹਿੰਦਾ ਕਿ ਤੇਰੇ ਕਿੰਨੇ ਪਰਸੈਂਟ ਹੈਗੇ ਆ ਅਤੇ ਤੈਨੂੰ ਇਹਦੀ ਜੇ ਜ਼ਰੂਰਤ ਹੈ ਤਾਂ ਅਸੀਂ ਤੈਨੂੰ ਪ੍ਰੋਵਾਈਡ ਕਰਾ ਸਕਦੇ ਹਾਂ। ਬਸ ਇੰਨੀ ਕੁ ਸੇਵਾ ਭਾਜੀ ਹੁਣਾਂ ਲਾਈ ਆ। ਫਿਰ ਇਹ ਬਹੁਤ ਦਿਨਾਂ ਚਿਰਾਂ ਬਾਅਦ ਦਫ਼ਤਰਾਂ ਦੇ ਚੱਕਰ ਮਾਰੇ ਅਸੀਂ, ਇੱਧਰ ਵੀ ਆਏ ਵੀ ਗੁਰਦਾਸਪੁਰ ਵਿੱਚ ਕੈਂਪ ਲਾਇਆ ਜਾਏ, ਕਿਉਂਕਿ ਉੱਥੇ ਦੋ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਚੰਡੀਗੜ੍ਹ ਜਦੋਂ ਲੈਣ ਜਾਈਏ ਕੁਰਾਲੀ ਤੋਂ, ਅਤੇ ਹਰ ਕੋਈ ਸਾਰੇ ਗਰੀਬ ਨੇ, ਕੋਈ ਇੰਨਾ ਕਿਸ ਕਿਸੇ ਕੋਲ ਪੈਸੇ ਨਹੀਂ ਹੁੰਦਾ। ਫਿਰ ਬੜੀ ਮੁਸ਼ਕਿਲ ਦੇ ਨਾਲ ਇਹਨਾਂ ਨੇ ਕਿਰਾਇਆ ਭਾੜਾ ਇਕੱਠਾ ਕਰਕੇ ਅਸੀਂ ਸਾਰੇ ਵੀਰਾਂ ਨੇ ਅਤੇ ਉਹਨਾਂ ਨੂੰ ਸੋਲਾਂ ਦੇ ਲਗਭਗ ਜਿਹੜੇ ਆ ਬੈਟਰੀ ਵਾਲੇ ਰਿਕਸ਼ੇ ਉਹਨਾਂ ਨੂੰ ਦਿਲਵਾਏ। ਅਤੇ ਭਾਅ ਜੀ ਹੁਣਾਂ ਮੇਰੀ ਸੇਵਾ ਲਾਈ ਕਿ ਤੂੰ ਨਾਲ ਜਾਣਾ ਅਤੇ ਇਹਨਾਂ ਨੂੰ ਗੱਡੀ 'ਤੇ ਉੱਪਰ ਚੜ੍ਹਾਉਣਾ ਜਾਂ ਲਾਹੁਣਾ ਜਾਂ ਰਾਹ 'ਚ ਰੋਟੀ ਪਾਣੀ ਦਾ ਪ੍ਰਬੰਧ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਲੈ ਕੇ ਆਇਆ। ਅਤੇ ਜਿੰਨੀ ਖੁਸ਼ੀ ਉਹਨਾਂ ਨੂੰ ਮਿਲੀ ਆ, ਮੈਂ ਕਹਿੰਦਾ ਉਸ ਤੋਂ ਵੱਧ ਖੁਸ਼ੀ ਮੈਨੂੰ ਮਿਲੀ ਹੈ ਕਿ ਮੈਂ ਇਹਨਾਂ ਦੇ ਕੰਮ ਆ ਸਕਿਆ, ਮੈਂ ਇੰਨੇ ਜੋਗਾ ਹੈਗਾ ਅਤੇ ਬੜੇ ਦਿਲ ਨੂੰ ਖੁਸ਼ੀ ਮਿਲੀ ਆ। ਅਤੇ ਹੋਰ ਵੀ ਸਮਾਜ ਦੇ ਵਿੱਚ ਕਹਿੰਦਾ ਵੀ ਮਨੁੱਖਤਾ ਦੀ ਸੇਵਾ ਕਰੋ ਵੱਧ ਚੜ੍ਹ ਕੇ ਜਿੰਨੀ ਹੁੰਦ ਹੋ ਸਕਦੀ ਹੈ। ਅਤੇ ਸਭ ਤੋਂ ਵੱਧ ਧੰਨਵਾਦ ਆ ਰਵਿੰਦਰ ਭਾਅ ਜੀ ਹੁਣਾਂ ਦਾ, ਪ੍ਰਧਾਨ ਸਾਹਿਬ ਜਿਹੜੇ ਨਾਲ ਸਾਰੇ ਸਾਥੀਆਂ ਦਾ, ਅਤੇ ਮੈਡਮ ਜੀ ਹੁਣੇ ਤੋਂ ਹੁਣੇ ਮਿਲ ਕੇ ਗਏ ਨੇ, ਉਹਨਾਂ ਦਾ ਵੀ, ਸਮਾਜਿਕ ਸੁਰੱਖਿਆ ਅਫਸਰ, ਅਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਤੇ ਸਾਡੇ ਨਾਲ ਇਸ ਟਾਈਮ ਰਮੇਸ਼ ਕਾਲੀ ਜੀ ਵੀ, ਜੋ ਕਿ ਡਿਸਟ੍ਰਿਕਟ ਸਿਟੀ ਗੁਰਦਾਸਪੁਰ ਦੇ ਜਿਹੜੇ ਪ੍ਰਧਾਨ ਨੇ ਸ੍ਰੀ ਗੁਰੂ ਨਾਭਾ ਦਾਸ ਸਮਿਤੀ ਤੋਂ, ਤੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਇਹ ਇਸ ਬਾਰੇ ਕੀ ਵਿਚਾਰ ਦੇਣਾ ਚਾਹਣਗੇ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ। ਅੱਜ ਦੇ ਇਸ ਵਿਕਲਾਂਗ ਰਿਕਸ਼ਾ ਵੰਡ ਸਮਾਰੋਹ ਦੇ ਵਿੱਚ ਹਾਜ਼ਰ ਹੋਏ ਅਫਸਰ ਸਾਹਿਬਾਨ, ਸਾਡੇ ਚੌਧਰੀ ਯੁੱਧਵੀਰ ਸਿੰਘ ਜੀ, ਵਿਕਲਾਂਗ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਨਿਸ਼ਾਨ ਸਿੰਘ ਜੀ, ਰਵਿੰਦਰ ਦੁੱਗਰੀ ਜੀ ਅਤੇ ਹੋਰ ਸਾਥੀ ਜਿਹੜੇ ਇੱਥੇ ਆਏ ਨੇ, ਉਹ ਖਾਸ ਕਰ ਜਿਹੜੇ ਮੈਡਮ ਉਹਨਾਂ ਦਾ ਧੰਨਵਾਦ ਕਰਨ ਆਏ ਸੀ ਅਤੇ ਸਾਨੂੰ ਵੀ ਇਹਨਾਂ ਨੇ ਬੁਲਾਇਆ। ਅਸੀਂ ਸ਼ਹਿਰ ਕਮੇਟੀ ਦੇ ਵੱਲੋਂ ਜੋ ਵੀ ਇਹਨਾਂ ਦੀ ਸਹਿਯੋਗ, ਜੋ ਵੀ ਸਹਾਇਤਾ ਕੀਤੀ ਜਾਏਗੀ, ਜੋ ਵੀ ਸਾਨੂੰ ਇਹ ਰਵਿੰਦਰ ਜੀ ਕਹਿਣਗੇ, ਆਪਾਂ ਤਨ ਮਨ ਧਨ ਨਾਲ ਇਹਨਾਂ ਦੀ ਸੇਵਾ ਕਰਾਂਗੇ। ਜਿੱਥੇ ਵੀ ਜਥਾ ਸ਼ਕਤੀ ਦੀ ਕਿਤੇ ਲੋੜ ਪਏਗੀ, ਅਸੀਂ ਸਾਰੀ ਸ਼ਹਿਰ ਕਮੇਟੀ ਗੁਰੂ ਨਾਭਾ ਦਾਸ ਸਮੇ ਸਮਿਤੀ ਦੇ ਪੰਜਾਬ ਦੇ ਪ੍ਰਧਾਨ ਸਾਡੇ ਚੌਧਰੀ ਯੁੱਧਵੀਰ ਸਿੰਘ ਜੀ ਹੈ, ਹੋਰ ਵੀ ਸਾਥੀ ਸਾਡੇ ਆਏ ਨੇ ਅਤੇ ਬਹੁਤ ਬਹੁਤ ਧੰਨਵਾਦ ਆ। ਅਸੀਂ ਜਦੋਂ ਵੀ ਸਾਡੀ ਸੇਵਾ ਲੱਗੇ ਅਸੀਂ ਹਾਜ਼ਰ ਹੋਵਾਂਗੇ। ਧੰਨਵਾਦ।
ਇਹ ਸਾਡੇ ਭਾਜੀ ਚੌਧਰੀ ਜੋਧ ਸਿੰਘ ਸਿੰਘ ਵੀਰ ਜੀ, ਗੁਰੂ ਨਾਭਾ ਦਾਸ ਮਹਾਂਸਮਿਤੀ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਅਤੇ ਇਹਨਾਂ ਨੇ ਹੈਂਡੀਕੈਪਟਾਂ ਦੀ ਇੰਨੀ ਕੁ ਸੇਵਾ ਕਰਦੇ ਨੇ, ਅਸੀਂ ਸਾਨੂੰ ਜਿੱਥੇ ਵੀ ਲੋੜ ਪੈਂਦੀ ਆ ਇਹ ਭਾਜੀ ਹੋਰੀ ਜ਼ਰੂਰ, ਇਹ ਰਾਸ਼ਟਰਪਤੀ ਅਵਾਰਡ ਇਹਨਾਂ ਨੂੰ ਮਿਲਦਾ ਆ ਸੇਵਾ ਭਾਵਨਾ ਦਾ ਜੀ। ਅਤੇ ਅਸੀਂ ਜਿੱਥੇ ਹੈਂਡੀਕੈਪ ਮੈਂ ਹੀ ਫੋਨ ਕਰਨੇ ਆ ਅਤੇ ਇੱਕ ਫੋਨ 'ਤੇ ਸਾਡੇ ਜਿਹੜੇ ਉਹ ਦੌੜੇ ਆਉਂਦੇ ਨੇ। ਸਾਡੇ ਜਿਹੜੇ ਕੰਮ ਜਿਹੜੇ ਅਸੀਂ ਨਹੀਂ ਉੱਤਰੀ ਬਿਲਡਿੰਗਾਂ 'ਤੇ ਜਾ ਸਕਦੇ, ਇਹ ਭਾਜੀ ਹੋਰੀ ਜਾ ਕੇ ਕਰਾਉਂਦੇ ਨੇ। ਅਤੇ ਨਾਲ ਹੀ ਸਾਡੇ ਰਮੇਸ਼ ਕਾਲੀ ਜੀ ਆ, ਸ਼ਹਿਰ ਪ ਪ੍ਰੈਜ਼ੀਡੈਂਟ ਨੇ, ਅਤੇ ਇਹਨਾਂ ਨੇ ਵੀ ਸਾਡੀ ਬੜੀ ਸੇਵਾ ਕਰਦੇ ਨੇ ਹੈਂਡੀਕੈਪਟਾਂ ਦੀ, ਜਿੱਥੋਂ ਸਾਨੂੰ ਲੋੜ ਪੈਂਦੀ ਆ ਅਤੇ ਇਹ ਵੀਰ ਜਿਹੜੇ ਆਉਂਦੇ ਨੇ। ਹਾਂਜੀ।
ਅ, ਇਸ ਟਾਈਮ ਸਾਡੇ ਨਾਲ ਜਿਹੜੇ ਨੇ ਇੱਥੇ ਬਹੁਤ ਸਾਰੇ ਅ, ਸੱਜਣ ਜਿਹੜੇ ਨੇ ਜੁੜੇ ਹੋਏ ਨੇ। ਡੀ ਐਚ ਓ ਮੈਮ ਦਾ ਸਪੈਸ਼ਲ ਜਿਹੜਾ ਆ ਧੰਨਵਾਦ ਜਿਹੜਾ ਆ ਅ, ਕਰ ਦਿੱਤਾ ਗਿਆ ਆ ਤੇ ਡੀ ਐਚ ਓ ਮੈਮ ਨੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕਿ ਹੈਂਡੀਕੈਪ ਵਰਗ ਦੇ ਲਈ ਜਿਹੜਾ ਕੀਤਾ ਗਿਆ ਆ। ਇਹਨਾਂ ਨੂੰ ਜਿਹੜੀਆਂ ਨੇ ਟਰਾਈਸਾਈਕਲ, ਜੋ ਕਿ ਇਲੈਕਟ੍ਰਿਕ ਟਰਾਈਸਾਈਕਲ ਨੇ, ਉਹ ਦਿੱਤੀਆਂ ਗਈਆਂ ਨੇ ਤੇ ਅੱਜ ਜਿਹੜਾ ਆ ਇਹਨਾਂ ਵੱਲੋਂ ਵਿਕਲਾਂਗ ਰਾਸ਼ਟਰੀ ਪਾਰਟੀ ਵੱਲੋਂ ਜਿਹੜਾ ਆ ਸਪੈਸ਼ਲੀ ਜਿਹੜਾ ਆ ਡੀ ਐਚ ਓ ਮੈਮ ਦਾ ਧੰਨਵਾਦ ਤੇ ਨਾਲ ਦੀ ਨਾਲ ਜਿਹੜਾ ਅ, ਸਮਾਜਿਕ ਅ, ਜਥੇਬੰਦੀਆਂ ਦੇ ਪ੍ਰਧਾਨ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਜਿਹੜਾ ਆ ਸਪੈਸ਼ਲੀ ਤੌਰ ਤੇ ਕੀਤਾ ਗਿਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ।